ਬੰਦਾ ਮਰਨ ਵੇਲੇ ਝੂਠ ਨਹੀਂ ਬੋਲਦਾ। ਜਦੋਂ ਮਰ-, ਮਰਦਾ ਵੀ ਹੋਵੇ ਤੇ ਖੂਨ ਵਗਦਾ ਹੋਵੇ, ਝੂਠ ਬੋਲਦਾ ਜੀ? ਪੈਂਦੇ ਦੇ ਸਿਰ ਵਿੱਚ ਗੁਰਦੇਵ ਨੇ ਢਾਲ ਮਾਰੀ ਸੀ ਗੁਰੂ ਹਰਿਗੋਬਿੰਦ ਸਾਹਿਬ ਨੇ ਕਰਤਾਰਪੁਰ, ਉਹਦਾ ਸਿਰ ਖੁੱਲ ਗਿਆ ਸਾਰਾ, ਉਹ ਸਾਰਾ ਖੂਨ ਨਾਲ ਭਿੱਜਾ ਪਿਆ, ਜ਼ਮੀਨ ਤੇ ਡਿੱਗਾ ਹੈ। ਬੰਦਾ ਉਂਝ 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 ਬਟਰਿੰਗ ਕਰ ਜਾਂਦਾ ਜਦੋਂ ਚੰਗਾ ਨਹੀਂ ਜੀ, ਤੁਸੀਂ ਸਭ ਕੁਝ ਜੀ। ਜਿਹੜੇ ਬੰਦੇ ਨੂੰ ਪਤਾ ਹੈ ਸਿਰ ਖੁੱਲਾ ਪਿਆ ਹੈ, ਖੋਪੜੀ ਸਾਰੀ ਖਿਲਰੀ ਪਈ ਏ, ਖੂਨ ਨੇ, ਸਾਹ ਪਤਾ ਨਹੀਂ ਅਗਲਾ ਆਉਣਾ ਹੈ ਕਿ ਨਹੀਂ। ਗੁਰੂ ਹਰਿਗੋਬਿੰਦ ਸਾਹਿਬ ਢਾਲ ਕਦੀ ਛਾਂ ਕਰਕੇ ਕਹਿੰਦੇ ਪੈਂਦਿਆ ਕਲਮਾ ਪੜ੍ਹ, ਇਹ ਨਹੀਂ ਕਿਹਾ ਮੂਲ ਮੰਤਰ ਪੜ੍ਹ। ਗੁਰਮੁਖੋ ਇਹ ਵਿਸ਼ਾਲਤਾ ਹੈ। ਤਾਂ ਹੀ ਮੈਂ ਕਹਿਣਾ ਗੁਰਦੁਆਰਾ ਸਾਰਿਆਂ ਨੂੰ ਥਾਂ ਦਿੰਦਾ ਹੈ। ਉਹਨਾਂ ਹਜ਼ੂਰ ਨੇ ਕਿਹਾ ਕਲਮਾ ਪੜ੍ਹ, ਖੁਦਾ ਦਾ ਕਲਮਾ ਪੜ੍ਹ। ਪਤਾ ਨਹੀਂ ਉਹਨੂੰ ਉਸ ਵੇਲੇ ਗੁਰੂ ਹਰਿਗੋਬਿੰਦ ਸਾਹਿਬ ਦੀ ਕਰੁਣਾ ਵਿੱਚੋਂ, ਤਰਸ ਵਿੱਚੋਂ, ਕਿਉਂਕਿ ਗੁਰੂ ਜਦੋਂ ਢਾਲ ਮਾਰੀ ਏ ਉਦੋਂ ਉਹ ਵੈਰੀ ਬਣ ਕੇ ਆਇਆ ਹੈ। ਜਦੋਂ ਗੁਰੂ ਢਾਲ ਦੀ ਛਾਂ ਕੀਤੀ ਉਦੋਂ ਮੇਰੇ ਸਤਿਗੁਰੂ ਦੀਆਂ ਅੱਖਾਂ ਵਿੱਚੋਂ ਕਰੁਣਾ ਆ ਗਈ ਹੈ। ਜਦੋਂ ਤਰਸ ਆਇਆ, ਦਇਆ ਆਈ, ਗੁਰਮੁਖੋ ਨੇ ਬਿਲਕੁਲ ਕਿਹਾ, ਕਹਿੰਦਾ ਮੇਰੇ ਬਾਬਾ ਹੇ ਸਤਿਗੁਰੂ, ਤੂੰ ਪੁੱਤਰਾਂ ਦੀ ਤਰ੍ਹਾਂ ਪਾਲਿਆ, ਤੁਸੀਂ ਆਪਣੀ ਢਾਲ ਦੀ ਛਾਂ ਥੱਲੇ ਤੋਰਨ ਲੱਗੇ ਹੋ, ਹੁਣ ਮੈਨੂੰ ਕਲਮੇ ਦੀ ਕੋਈ ਲੋੜ ਨਹੀਂ ਰਹਿ ਗਈ, ਤੇਰੀ ਢਾਲ ਦੀ ਛਾਂ ਹੀ ਮੇਰਾ ਕਲਮਾ ਬਣ ਗਈ ਹੈ।